ਹਾਂਜੀ, ਅੱਜ ਵੀ ਆਪਾਂ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ, ਹਰ ਰੋਜ਼ ਦੀ ਤਰ੍ਹਾਂ, ਤੇ ਦੁਪੱਟਾ ਸੂਟ ਰਹਿਣਗੇ। ਇਹ ਆਪਾਂ ਸਾਰੀ ਵੀਡੀਓ ਵਿੱਚ ਦੁਪੱਟਾ ਸੂਟ ਹੀ ਐਡ ਕੀਤੇ ਨੇ ਤੇ ਬਹੁਤ ਸੋਹਣੇ ਗਰਮੀ ਦਾ ਫੈਬਰਿਕ ਵੀ ਐਡ ਆ ਤੇ ਪਾਰਟੀ ਵੇਅਰ ਫੈਬਰਿਕ ਵੀ ਐਡ ਕੀਤਾ, ਸਭ ਤਰ੍ਹਾਂ ਦਾ ਫੈਬਰਿਕ ਐਡ ਕੀਤਾ, daily wear and party wear। ਇਹ ਦੁਪੱਟਾ ਸੂਟ ਹੈ ਜੀ, ਕੈਮਰਿਕ ਕਾਟਨ ਦੀ ਸ਼ਰਟ ਰਹੇਗੀ 170 ਵੱਡੇ ਪਣੇ ਦੇ ਵਿੱਚ, 100% ਕੈਮਰਿਕ ਕਾਟਨ ਆ, ਨਾਲ ਪਲੇਨ ਬਾਟਮ 2 ਮੀਟਰ ਵੱਡੇ ਪਣੇ ਦੇ ਵਿੱਚ ਤੇ ਨਾਲ ਤੁਹਾਨੂੰ 2.25 ਮੀਟਰ ਦਾ ਦੁਪੱਟਾ ਮਿਲੇਗਾ। ਤੇ ਤੁਸੀਂ ਇਹ ਸੂਟ ਘਰ ਬੈਠੇ ਮੰਗਵਾ ਸਕਦੇ ਹੋ ਓਨਲੀ 700 ਦੇ ਵਿੱਚ। 700 ਦੇ ਵਿੱਚ ਤੁਸੀਂ ਮੈਚਿੰਗ ਸੂਟ ਵਿਦ ਦੁਪੱਟਾ ਬਾਈ ਕਰ ਸਕਦੇ ਹੋ ਘਰ ਬੈਠੇ। ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣੇ ਰੰਗਾਂ ਦੇ ਵਿੱਚ ਨੇ। ਤੁਸੀਂ ਬਾਈ ਕਰਨੇ, ਸਕਰੀਨਸ਼ਾਟ ਸੈਂਡ ਕਰੋ, WhatsApp number ਆਪਣਾ ਮੈਂਸ਼ਨ ਹੁੰਦਾ। ਇਹ ਵਾਲੇ ਮੈਚਿੰਗ ਸੂਟ ਰਹਿਣਗੇ, ਸ਼ਰਟ 175 ਵੱਡੇ ਪਣੇ ਦੇ ਵਿੱਚ, ਪਲੇਨ ਬਾਟਮ 2 ਮੀਟਰ ਵੱਡੇ ਪਣੇ ਦੇ ਵਿੱਚ। ਇਸ ਦੇ ਨਾਲ ਆਰੀ ਵਰਕ ਦੁਪੱਟਾ ਰਹੇਗਾ, ਆਰੀ ਵਰਕ ਮਲਮਲ ਦਾ ਦੁਪੱਟਾ, 2.25 ਮੀਟਰ, 235, 240 ਦੁਪੱਟੇ ਦੀ ਕੱਟ ਰਹੇਗੀ ਤੇ ਤੁਸੀਂ ਇਹ ਵੀ 700 ਦੇ ਵਿੱਚ ਬਾਈ ਕਰ ਸਕਦੇ ਹੋ। ਇਹ ਵਾਲਾ ਫੈਬਰਿਕ ਜਾਰਜਟ ਦਾ ਰਹੇਗਾ, ਜੋ ਕਿ ਅੱਜ ਚੱਲ ਰਹੇ ਮੌਸਮ ਦੇ ਵਿੱਚ ਇਹ ਆਪਾਂ ਲਾਈਨਿੰਗ ਲਾ ਕੇ ਸਟਿਚ ਕਰਦੇ, ਬਹੁਤ ਸੋਹਣੇ ਸੂਟ ਰੈਡੀ ਹੁੰਦੇ ਨੇ। ਜਾਰਜਟ ਦਾ ਡਿਜੀਟਲ ਪ੍ਰਿੰਟ ਸ਼ਰਟ ਹੈ 2.5 ਮੀਟਰ ਤੇ ਨਾਲ ਪਲੇਨ ਜਾਰਜਟ ਦੀ ਬਾਟਮ ਹੈ ਇਸ ਦੇ ਨਾਲ 2.5 ਮੀਟਰ ਤੇ ਡਿਜ਼ਾਈਨਰ 2.5 ਮੀਟਰ ਜਾਰਜਟ ਦਾ ਹੀ ਦੁਪੱਟਾ। ਦੁਪੱਟਾ ਡਿਜ਼ਾਈਨਰ ਰੈਡੀ ਹੋਇਆ ਤੇ ਤੁਸੀਂ ਓਨਲੀ ਇਹ ਸੂਟ 700 ਦੇ ਵਿੱਚ ਇਹ ਵੀ ਬਾਈ ਕਰ ਸਕਦੇ ਹੋ, ਘਰ ਬੈਠੇ ਮੰਗਵਾ ਸਕਦੇ ਹੋ। ਤੇ ਇਹਨਾਂ ਵਿੱਚ ਨਵੇਂ ਆਪਾਂ ਜੋ ਰੀਸਟਾਕ ਕੀਤੇ ਆ ਸੂਟ ਐਡ ਕਰਤੇ ਨੇ ਤੇ ਤੁਸੀਂ WhatsApp number ਆਪਣਾ ਦਿੱਤਾ ਹੁੰਦਾ ਸਕਰੀਨ ਤੇ ਜੋ ਆ ਰਿਹਾ। ਇਹ ਵੀ ਦੁਪੱਟਾ ਸੂਟ ਪਿਓਰ ਕਾਟਨ 'ਚ 170, 175 ਵੱਡੇ ਪਨੇ ਵਿੱਚ ਸ਼ਰਟ ਆ ਤੇ ਨਾਲ ਇਸ ਦੇ ਪਲੇਨ ਰਿਓਨ ਜਾਂ ਕਾਟਨ ਦੀ ਬਾਟਮ ਮਿਲੇਗੀ, ਸ਼ਿਫੋਨ ਦਾ ਦੁਪੱਟਾ, ਡਿਜ਼ਾਈਨਰ ਦੁਪੱਟਾ ਰੈਡੀ ਹੋਇਆ। 2.5 ਮੀਟਰ ਸ਼ਰਟ ਅਤੇ, ਸੌਰੀ, 2.5 ਮੀਟਰ ਬਾਟਮ, 2.5 ਮੀਟਰ ਦੁਪੱਟਾ, 175 ਸ਼ਰਟ ਰਹੇਗੀ। ਇਹ ਵੀ ਤੁਸੀਂ ਓਨਲੀ 700 ਦੇ ਵਿੱਚ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਹੈ। ਸਕਰੀਨਸ਼ਾਟ ਲੈ ਕੇ ਦਿੱਤੇ WhatsApp number ਤੇ ਆਰਡਰ ਕਰ ਸਕਦੇ ਹੋ ਤੇ ਬਹੁਤ ਹੀ ਘੱਟ ਪ੍ਰਾਈਸ ਦੇ ਸੂਟ ਨੇ। ਲਓ ਜੀ, ਇਹ ਹੁਣ ਸੇਲ ਵਾਲੇ ਸੂਟ ਨੇ ਬਹੁਤ ਘੱਟ ਪ੍ਰਾਈਸ ਤੇ। ਇੱਕ ਭੈਣ ਦਾ ਮੈਸੇਜ ਆਇਆ ਸੀ, ਤੁਸੀਂ ਵੀ ਸੇਲ ਲਗਾਇਆ ਕਰੋ। ਆਪਣਾ ਪ੍ਰਾਈਸ ਆਲਰੇਡੀ ਹੀ ਬਹੁਤ ਜ਼ਿਆਦਾ ਘੱਟ ਹੁੰਦਾ, ਆਪਾਂ ਨੂੰ ਸੇਲ ਲਗਾਉਣ ਦੀ ਲੋੜ ਨਹੀਂ ਪੈਂਦੀ। ਸੋ ਅੱਜ ਇਹ ਆਪਾਂ ਜਿਹੜਾ ਦੁਪੱਟਾ ਸੂਟ ਆ, ਇਹ ਸਮਝ ਲਓ ਸੇਲ ਜਾਂ ਘੱਟ ਪ੍ਰਾਈਸ ਤੇ ਨੇ। ਤੇ ਤੁਸੀਂ ਇਹ 2.5 ਮੀਟਰ ਦੇ ਵਿੱਚ ਡਿਜੀਟਲ ਪ੍ਰਿੰਟ ਔਰਗੈਂਜ਼ਾ ਦਾ ਸ਼ਰਟ ਲੈ ਸਕਦੇ ਹੋ, 2.5 ਮੀਟਰ ਜਾਰਜਟ ਦੀ ਪਲੇਨ ਬਾਟਮ ਆ, ਦੁਪੱਟਾ 2.25 ਮੀਟਰ ਔਰਗੈਂਜ਼ਾ ਦਾ ਡਿਜੀਟਲ ਪ੍ਰਿੰਟ, ਪ੍ਰਾਈਸ ਓਨਲੀ 400। 400 ਦੇ ਵਿੱਚ ਇਹ ਤੁਸੀਂ ਦੁਪੱਟਾ ਸੂਟ ਬਾਈ ਕਰ ਸਕਦੇ ਹੋ।
ਹੁਣ ਤੁਸੀਂ ਜਲਦੀ ਤੋਂ ਜਲਦੀ ਇਹਨਾਂ ਚੋਂ ਸਿਲੈਕਟ ਕਰਕੇ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਹੈ, ਕਿਉਂਕਿ ਬਹੁਤ ਮੈਸੇਜ ਇਸ ਦੇ ਹੀ ਆਉਂਦੇ ਨੇ, ਸਾਨੂੰ ਕੈਸ਼ ਔਨ ਡਿਲੀਵਰੀ ਕਰੋ, ਬਟ ਇਹ ਪੋਸੀਬਲ ਨਹੀਂ ਹੈ। ਤਾਂ ਸੋ ਤੁਸੀਂ ਵੀਡੀਓ ਨੂੰ ਐਂਡ ਤੱਕ ਵੀ ਵਾਚ ਕਰਦੇ ਹੋ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਸਭ ਦਾ ਧੰਨਵਾਦ। ਜੋ ਭੈਣਾਂ ਆਰਡਰ ਦੇ ਰਹੇ ਨੇ, ਬਹੁਤ ਵਧੀਆ ਆਪਣਾ ਰਿਸਪਾਂਸ ਦੇ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਦਿਲੋਂ ਧੰਨਵਾਦ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕਰਦੇ ਹੋ, ਉਸ ਦੇ ਲਈ ਵੀ thank you ਜੀ।